ਹੈਲੋ ਜੀ, sat Shri akal ji. ਹੋਰ ਸੁਣਾਓ ਜੀ, ਸਾਰੇ ਜਾਣੇ ਕਿਵੇਂ ਹੋ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਕਿਰਪਾ ਕਰਨ, ਸਾਰੇ ਠੀਕ ਰਹਿਣ ਆਪੋ ਆਪਦੇ ਘਰੇ, ਹਨਾ। ਤੇ ਇੱਧਰ ਦੇਖੋ ਮੌਸਮ, ਸਵੇਰ ਦਾ ਟਾਈਮ ਆ, ਤਕਰੀਬਨ ਸਾਢੇ ਪੰਜ ਦਾ ਟਾਈਮ ਹੋ ਗਿਆ ਤੇ ਮੀਂਹ ਵਾਲਾ ਮੌਸਮ ਹੋਇਆ ਪਿਆ। ਮੀਂਹ ਵਾਲਾ ਮੌਸਮ ਕੀ, ਮੀਂਹ ਪੈ ਰਿਹਾ ਸੀ, ਹਨਾ। ਸੁਬਾਹ ਸੁਬਾਹ ਡੇਲੀ ਮੀਂਹ ਪੈਂਦਾ, ਤਕਰੀਬਨ ਅੱਜ ਪੰਜਵਾਂ ਦਿਨ ਆ ਮੀਂਹ ਪੈਂਦੇ ਦਾ, ਚੌਥਾ ਦਿਨ, ਹਾਂਜੀ। ਤੇ ਇੱਥੇ ਬਸ ਲੱਗੇ ਸੀ, ਮੈਂ ਲੱਗੀ ਸੀ ਬੇਟੀ ਨੂੰ ਤਿਆਰ ਕਰਨ। ਇੱਥੇ ਟਾਈਮ ਹੋ ਗਿਆ ਸੀਗਾ, ਛੇ ਵੱਜ ਗਏ ਸੀਗੇ ਤੇ ਮੈਂ ਕਿਹਾ ਚਲੋ ਸਕੂਲ ਦਾ ਟਾਈਮ ਆ, ਇਹਨਾਂ ਛੁੱਟੀਆਂ ਤੋਂ ਬਾਅਦ ਫਸਟ ਦਿਨ ਇਹਨਾਂ ਦਾ ਲੱਗਣਾ ਸੀਗਾ ਸਕੂਲ। ਤੇ ਇੱਧਰ ਦੇਖੋ ਆਪਣੇ ਖਿਲਾਰਾ ਬਰਾਂਡੇ ਦੇ ਵਿੱਚ ਬਹੁਤ ਜ਼ਿਆਦਾ ਪੈਂਦਾ, ਬਹੁਤ ਹੀ ਜ਼ਿਆਦਾ ਖਿਲਾਰਾ ਪੈਂਦਾ। ਤੇ ਮੈਨੂੰ ਕੋਈ ਇੱਦਾਂ ਨਹੀਂ ਹੈਗਾ, ਮੈਂ ਵੀਡੀਓ ਦਿਖਾਉਣ ਲੱਗੀ ਆ ਨਾ ਵੀ ਇਹ ਨਹੀਂ ਕਹਿੰਦੀ ਹੈਗੀ ਵੀ ਨਹੀਂ ਮੈਨੂੰ ਸੰਗ ਲੱਗਦੀ ਆ ਵੀ ਆਪਣੇ ਕੋਲ ਹੈ ਨਾ ਇੰਨਾ ਉਹ, ਪਰ ਆਪਣੇ ਕੋਲ ਜਗ੍ਹਾ ਵੀ ਇਹੀ ਆ, ਹੈ ਨਾ। ਕਰੀਏ ਵੀ ਕੀ, ਮੇਰਾ ਸਾਰਾ ਸਮਾਨ ਆ ਜਿੰਨਾ ਵੀ ਆਪਣਾ ਹੁੰਦਾ ਰੂਮ 'ਚ, ਬੈੱਡ ਵਗੈਰਾ ਤੋਂ ਬਾਅਦ ਹੈ ਨਾ, ਜਿੰਨਾ ਮੇਰਾ ਦੂਜਾ ਸਮਾਨ ਆ ਸਾਰਾ ਮੇਰਾ ਇੱਥੇ ਬਰਾਂਡੇ ਦੇ ਵਿੱਚ ਹੀ ਪਿਆ ਗਾ। ਅਤੇ ਖੈਰ ਇਸ ਗੱਲ 'ਚ ਮੈਨੂੰ ਕੋਈ ਸੰਗ ਵੀ ਨਹੀਂ, ਖੈਰ ਜਿੰਨਾ ਆਪਣੇ ਕੋਲ ਹੈਗਾ ਉਨੇ 'ਚ ਆਪਾਂ ਨੂੰ ਸਬਰ ਕਰਨਾ ਚਾਹੀਦਾ, ਹੈ ਨਾ। ਅਤੇ ਚਲੋ ਜੀ, ਆਪਾਂ ਅੱਗੇ ਕਰਦੇ ਹਾਂ ਗੱਲਬਾਤ। ਅਤੇ ਹੁਣ ਬਸ ਇੱਥੇ ਮੈਂ ਲੱਗੀ ਸੀ ਬੇਟੀ ਨੂੰ ਤਿਆਰ ਕਰਨ ਅਤੇ ਸਾਡੇ ਸਾਰਿਆਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ। ਪਾਪਾ ਜੀ ਬੈਠੇ ਸੀ, ਇਹਨਾਂ ਦੇ ਪਾਪਾ ਬੈਠੇ ਸੀਗੇ, ਕਿਉਂਕਿ ਰਾਤ ਨੂੰ ਹਨੇਰੇ ਆਉਂਦੇ ਆ, ਕੋਈ ਗੱਲਬਾਤ ਨਹੀਂ ਹੁੰਦੀ। ਫਿਰ ਪਾਪਾ ਜੀ ਨੇ ਕੋਈ ਗੱਲਬਾਤ ਕਰਨੀ ਹੁੰਦੀ, ਅਸੀਂ ਸਾਰੇ ਇਸ ਟਾਈਮ ਇਕੱਠੇ ਬੈਠੇ ਹੁੰਦੇ ਹਾਂ। ਚਲੋ ਨਾਲ ਨਾਲ ਬੱਚਿਆਂ ਦੀ ਤਿਆਰੀ ਚੱਲੀ ਜਾਂਦੀ ਅਤੇ ਨਾਲ ਨਾਲ ਸਾਡੀਆਂ ਗੱਲਾਂ ਬਾਤਾਂ ਚੱਲੀ ਜਾਂਦੀਆਂ, ਹੈ ਨਾ। ਅਤੇ ਵਧੀਆ ਵੀ ਲੱਗਦਾ ਖੈਰ ਸਾਰੇ ਜਣੇ ਜਦੋਂ ਆਪਾਂ ਇਕੱਠੇ ਬੈਠ ਕੇ ਗੱਲਾਂ ਬਾਤਾਂ ਕਰਦੇ ਹਾਂ, ਕੋਈ ਖੁਸ਼ੀ ਦੀ, ਕੋਈ ਹਾਸੇ ਦੀ ਗੱਲ ਹੈ ਨਾ ਚੱਲਦੀ ਆ। ਅਤੇ ਇੱਧਰ ਦੇਖੋ ਨੂਰ ਆਪਣਾ ਹਾਲੇ ਸੋ ਰਿਹਾ, ਕਿਉਂਕਿ ਇਹਦੇ ਸਕੂਲ ਨਹੀਂ ਲੱਗੇ, ਇਹਨੂੰ ਹਾਲੇ ਛੁੱਟੀਆਂ ਨੇ। ਅਤੇ ਇੱਧਰ ਦੇਖੋ, ਇੱਧਰ ਹੋ ਗਿਆ ਟਾਈਮ ਸਾਢੇ ਛੇ ਵੱਜ ਗਏ ਨੇ, ਬੱਚਿਆਂ ਦੀ ਹੋ ਗਈ ਸਾਰੀ ਤਿਆਰੀ। ਮੇਰਾ ਬਸ ਇਕੱਲਾ ਨਾ ਕਿਚਨ ਦਾ ਕੰਮ ਰਹਿ ਗਿਆ, ਜਾਣੀ ਆਟਾ ਵਗੈਰਾ ਮੈਂ ਗੁੰਨ ਲਿਆ, ਦਾਲ ਰੱਖੀ ਹੋਈ ਸੀ ਮੈਂ ਬਣਨੀ, ਅਤੇ ਬਸ ਮੈਂ ਤੜਕਾ ਲਗਾ ਕੇ ਨਾ ਇਕੱਲੀ ਰੋਟੀ ਬਣਾਉਣੀ ਹੈਗੀ। ਮੂੰਗੀ ਦੀ ਰੱਖੀ ਸੀ ਮੈਂ ਨਾਲ ਦਾਲ, ਦਲੇ ਛੋਲੇ ਅਤੇ ਮੂੰਗੀ ਦੀ, ਹੈ ਨਾ। ਬੱਚੇ ਬਹੁਤ ਚਾਹ ਕੇ ਖਾਂਦੇ ਨੇ, ਟੇਸਟੀ ਲੱਗਦੀ ਆ। ਅਤੇ ਜਿਸ ਦਿਨ ਦਾਲ ਹੋਵੇ ਤਾਂ ਉਸ ਦਿਨ ਤਾਂ ਇਹ ਦਹੀਂ ਵੀ ਨਹੀਂ ਕਹਿੰਦੇ ਵੀ ਹਾਂ ਸਾਨੂੰ ਨਾਲ ਦਹੀਂ ਚਾਹੀਦਾ, ਕਹਿਣਗੇ ਇਕੱਲੀ ਦਾਲ ਸਾਨੂੰ ਬਹੁਤ ਜ਼ਿਆਦਾ ਵਧੀਆ, ਵੀ ਚਲੋ ਦਾਲ ਦਿਓ, ਹੈ ਨਾ। ਅਤੇ ਇਹ ਵੀਡੀਓ ਨਾ ਮੈਂ ਦੋ ਤਿੰਨ ਦਿਨਾਂ ਦੀ ਇਕੱਠੀ ਕਰਕੇ ਪਾ ਰਹੀ ਪਾਈ ਹੈਗੀ, ਕਿਉਂਕਿ ਕੱਲ੍ਹ ਮੈਂ ਥੋੜ੍ਹੀ ਜਿਹੀ ਸਟਿਚਿੰਗ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ। ਅਤੇ ਦੇਖੋ ਇੱਥੇ ਜਸ਼ ਹੋ ਗਈ ਆਪਣੀ ਰੈਡੀ ਸਕੂਲ ਜਾਣ ਲਈ।
ਹੈਲੋ ਜੀ, sat Shri akal ਜੀ, ਤੁਹਾਡਾ ਸਵਾਗਤ ਹੈ ਸਾਡੇ ਵਲੌਗ ਤੇ। ਹੋਰ ਦੱਸੋ ਤੁਸੀਂ ਕਿਵੇਂ ਹੋ?
ਨੂਰ ਉੱਠਣਾ ਨਹੀਂ, ਇਹਨੂੰ ਹਲੇ ਛੁੱਟੀਆਂ, ਇਹਦੇ ਲੱਗਣਗੇ ਸਕੂਲ ਚਾਰ ਤਰੀਕ ਨੂੰ।
ਨੂਰ, ਨੂਰ
ਇਹ ਆਪਦਾ ਮੌਜਾਂ ਨਾਲ ਅੱਜ ਪਿਆ ਸੁੱਤਾ।
ਆ ਮੈਨੂੰ ਛੱਡ ਕੇ ਆਏਗੀ। ਇਹ ਮੀਂਹ ਵੀ ਆ ਗਿਆ, ਦੇਖੋ।
ਤੇ ਉਹਦੇ ਮੀਂਹ ਆ ਗਿਆ।
ਸਕੂਲ ਜਾਊਂਗੀ।
ਫਿਰ ਬੇਟੀ ਨੇ ਬਣਾਇਆ ਬਿਊਟੀ ਦਾ ਚਾਰਟ, ਦੇਖੋ ਹੇਅਰ ਰਿਮੂਵਲ ਮੈਥਡ ਸੋਹਣਾ ਬਣਿਆ ਨਾ। ਦੋ ਬਣਾਇਆ, ਇੱਕ ਇਹ, ਦੂਸਰਾ ਕਿਹੜਾ?
ਸਾਰੇ ਤੇ ਲੱਗੇ ਨੇ, ਫਿਰ ਤੈਨੂੰ ਐ ਕਹਿਣਗੇ ਲੇਸੀ ਲੇਸੀ Punjab.
ਲਓ, ਇਹ ਵਾਲਾ ਉਹਦਾ best skin care routine
ਲੇਸੀ ਪਤਾ ਕੌਣ ਹੁੰਦਾ? ਜਿਹੜਾ ਸਾਰਾ ਲਾ ਕੇ ਸਾਰੇ ਦੁਪਹਿਰ ਸੁੱਤਾ ਰਹੇ, ਸੁੱਤਾ ਰਿਹਾ ਨਾ, ਫਿਰ ਉਹ ਫਿਰ ਵਾਰੀ।
every morning ਤੇ ਐਵਰੀ ਨਾਈਟ। ਸੋਹਣਾ ਬਣਿਆ ਨਾ? ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਬਣੇ ਨੇ ਚਾਰਟ। ਹਾਂਜੀ, ਬੱਚਿਆਂ ਦੀ ਸਾਰੀ ਤਿਆਰੀ ਹੋ ਗਈ ਸੀ। ਦੇਖੋ, ਹੁਣ ਕਿਤੇ ਜਾ ਕੇ ਮੀਂਹ ਥੋੜ੍ਹਾ ਜਿਹਾ ਘੱਟ ਹੋਇਆ ਅਤੇ ਮੈਂ ਲੱਗੀ ਸੀ ਕਿਚਨ ਦੇ ਵਿੱਚ ਆਪਣਾ ਦਾਲ ਨੂੰ ਤੜਕਾ ਲਗਾਉਣ। ਇੱਧਰ ਦੇਖੋ, ਮੇਰਾ ਆਟਾ ਗੁੰਨਿਆ ਪਿਆ ਅਤੇ ਨਾਲ ਦੀ ਨਾਲ ਮੈਂ ਤੜਕਾ ਲਗਾ ਕੇ ਇੱਧਰ ਮੈਂ ਨਾਲ ਦੀ ਨਾਲ ਲੱਗੀ ਸੀ ਬੱਚਿਆਂ ਨੂੰ ਪਰੌਂਠੇ ਬਣਾਉਣ, ਹੈ ਨਾ। ਅਤੇ ਦਾਲ ਵੀ ਆਪਣੀ ਬਣ ਕੇ ਹੋ ਗਈ ਰੈਡੀ ਅਤੇ ਆਪਾਂ ਹੁਣ ਜਸ਼ਨ ਨੂੰ ਦੇਵਾਂਗੇ। ਅਤੇ ਕਿਉਂਕਿ ਵੱਡੀ ਬੇਟੀ ਥੋੜ੍ਹਾ ਜਿਹਾ ਲੇਟ ਜਾਂਦੀ ਹੈ ਸਕੂਲ, ਕਿਉਂਕਿ ਉਹਦਾ ਥੋੜ੍ਹਾ ਜਿਹਾ ਲੇਟ ਲੱਗਦਾ, ਅਤੇ ਉਹਦੇ ਪਾਪਾ ਅਤੇ ਉਹ ਇਕੱਠੇ ਖਾਣਾ ਖਾ ਲੈਂਦੇ ਨੇ, ਉਹ ਆਪਦਾ ਇਕੱਠਾ ਕਰ ਲੈਂਦੇ ਨੇਗੇ ਅਤੇ ਮੈਂ ਅਤੇ ਜਸ਼ ਅਸੀਂ ਬਾਅਦ ਵਿੱਚ ਖਾਵਾਂਗੇ, ਪਾਪਾ ਜੀ ਨੂੰ ਰੋਟੀ ਪਾਣੀ ਖਵਾਉਣ ਤੋਂ ਬਾਅਦ, ਹੈ ਨਾ। ਮੈਂ ਆਪਣੀ ਰੋਟੀ ਹਮੇਸ਼ਾ ਹੀ ਬਾਅਦ ਵਿੱਚ ਖਾਂਦੀ ਹਾਂ, ਜਦੋਂ ਪਾਪਾ ਜੀ ਖਾ ਲੈਂਦੇ ਨੇ, ਅਤੇ ਓਨਾ ਚਿਰ ਮੇਰਾ ਨਾ ਤਾਂ ਜੀਅ ਕਰੇ ਅਤੇ ਨਾ ਮੈਂ ਓਨਾ ਚਿਰ ਰੋਟੀ ਪਾਣੀ ਖਾਵਾਂ, ਹੈ ਨਾ। ਅਤੇ ਬਸ ਬੱਚਿਆਂ ਦੀ ਹੁੰਦੀ ਆ ਆਪਾਂ ਨੂੰ ਜ਼ਿਆਦਾ ਵੀ ਬੱਚੇ ਸਕੂਲ 'ਤੇ ਇਹ 'ਚ ਟਾਈਮ 'ਤੇ ਚਲੇ ਜਾਣ, ਹੈ ਨਾ। ਅਤੇ ਇਹਨਾਂ ਦੀ ਵੈਨ ਦਾ ਹੋ ਜਾਂਦਾ ਵੀ ਚਲੋ, ਹੈ ਨਾ, ਵੈਨ ਆਉਣ ਤੋਂ ਪਹਿਲਾਂ ਪਹਿਲਾਂ ਆਪਦਾ ਰੋਟੀ ਪਾਣੀ ਖਾ ਕੇ, ਆਪਦਾ ਪਾਣੀ ਧਾਣੀ ਐਨ ਚੰਗੀ ਤਰ੍ਹਾਂ ਪੀ ਲੈਣ, ਹੈ ਨਾ, ਅਤੇ ਥੋੜ੍ਹਾ ਮੋਟਾ ਚਿਰ ਘੁੰਮ ਫਿਰ ਲੈਣ, ਚਲੋ ਆਪਣੀ ਜਿਹੜੀ ਰੋਟੀ ਆ ਵਧੀਆ ਹਾਜ਼ਮੀ ਆ ਜਾਂਦੀ ਆ। ਚਲੋ ਜੀ, ਪਲੇਟ 'ਚ ਪਾ ਲਈ ਆਪਾਂ ਨੇ ਰੋਟੀ ਅਤੇ ਹੁਣ ਆਪਾਂ ਦਿੰਦੇ ਹਾਂ ਜਸ਼ ਨੂੰ ਜਾ ਕੇ, ਅਤੇ ਉਹ ਆਪਦਾ ਬਹਿ ਕੇ ਰੋਟੀ ਪਾਣੀ ਆਪਦਾ ਖਾ ਲੂ। ਅਤੇ ਇੱਧਰ ਦੇਖੋ, ਨੂਰ ਆਪਣੀ ਉੱਠ ਚੁੱਕੀ ਹੈ ਅਤੇ ਆ ਕੇ ਆਪਣੇ ਪਾਪਾ ਕੋਲ ਬਹਿ ਗਈ ਇਹ। ਅਤੇ ਇਹਦਾ ਹੀ ਚੱਲਦਾ ਰਹਿੰਦਾ ਕੰਮ ਛੁੱਟੀਆਂ ਛੁੱਟੀਆਂ ਇਹਦਾ। ਹੁਣ ਜਦੋਂ ਉੱਠਦੀ ਹੈ, ਕਦੇ ਉੱਥੇ ਜਾ ਕੇ ਡਿੱਗ ਜਾਂਦੀ ਹੈ, ਕਿਉਂਕਿ ਦਿਨੇ ਵਿਚਾਰੀ ਨੂੰ ਟਾਈਮ ਨਹੀਂ ਲੱਗਦਾ, ਹੈ ਨਾ, ਰੈਸਟ ਕਰਨ ਦਾ। ਕੰਮ ਬਾਹਲੇ ਨੇ ਨਾ ਵਿਚਾਰੀ ਨੂੰ, ਕੀ ਕਰੇ ਨੂਰ। ਅਤੇ ਇੱਧਰ ਦੇਖੋ, ਹੁਣ ਕੀ ਹੋਇਆ ਨਾ, ਦੇਖੋ ਮੈਂ ਸਾਰਾ ਕੰਮ ਕਿਚਨ ਦਾ ਹੋ ਗਿਆ, ਯਾਨੀ ਸਾਰੇ ਚਲੇ ਗਏ ਆਪੋ ਆਪਦੇ ਕੰਮਾਂ 'ਤੇ, ਇਹਨਾਂ ਦੇ ਪਾਪਾ ਵੀ ਚਲੇ ਗਏ ਸੀ ਕੰਮਾਂ 'ਤੇ, ਆ ਗਏ, ਸੌਰੀ, ਸਕੂਲ ਚਲੇ ਗਏ ਬੱਚੇ ਅਤੇ ਇਹਨਾਂ ਦੇ ਪਾਪਾ ਚਲੇ ਗਏ ਆਪਣਾ ਸ਼ੋਪ 'ਤੇ, ਹੈ ਨਾ। ਅਤੇ ਕਹਿੰਦੀ, ਮੰਮਾ ਤੁਸੀਂ ਨਾ ਹੋਰ ਕੰਮ ਬਾਅਦ 'ਚ ਕਰਿਓ, ਪਹਿਲਾਂ ਮੈਨੂੰ ਨਾ ਚਾਟ ਬਣਾ ਕੇ ਦੇਵੋ। ਅਤੇ ਚਾਟ ਕਿਹਦਾ ਬਣਾਉਣਾ? ਕਹਿੰਦੀ ਮੈਨੂੰ ਨਾ ਬਾਬਾ ਦੀਪ ਸਿੰਘ ਜੀ ਬਣਾਉਣੇ ਆ, ਮੈਂ ਮੇਰੇ ਨਾਲ ਹੈਲਪ ਕਰਵਾਓ। ਪਤਾ ਨਹੀਂ ਇਹਨੂੰ ਕਿੱਥੋਂ ਔਲੀ, ਕਿੱਥੋਂ ਇਹਨੇ ਦੇਖਿਆ ਨਾ, ਜਾਂ ਤਾਂ ਉਹਨਾਂ ਦੀ ਤਸਵੀਰ ਵਗੈਰਾ, ਉਹਨਾਂ ਦਾ ਸਰੂਪ ਦੇਖਿਆ ਹੋਣਾ ਇਹਨਾਂ ਇਹਨੇ ਕਿਤੇ ਬਣਿਆ ਹੋਇਆ, ਅਤੇ ਕਹਿੰਦੀ ਮੈਂ ਵੀ ਬਣਾਉਣੇ ਹੈਗੇ, ਹੈ ਨਾ। ਅਤੇ ਚਲੋ ਜੀ, ਨੂਰ ਨੂੰ ਲਾ ਕੇ ਮੈਂ ਥੋੜ੍ਹਾ ਜਿਹਾ ਟਾਈਮ ਖੇਡ ਲਾਈ ਅਤੇ ਫਿਰ ਮੈਂ ਆ ਗਈ ਆਪਣਾ ਕਿਚਨ ਦੇ ਵਿੱਚ। ਅਤੇ ਕਿਚਨ 'ਤੇ ਮੇਰੇ ਬਰਤਨ ਵਗੈਰਾ ਇੱਥੇ ਸਾਫ਼ ਹੋ ਗਏ ਸੀਗੇ। ਦੇਖੋ, ਮੈਂ ਪਸੀਨੇ ਨਾਲ ਲੱਥ ਪੱਥ ਹੋਈ ਪਈ ਹਾਂ। ਮੈਨੂੰ ਪਸੀਨਾ ਨਾ ਬਹੁਤ ਜ਼ਿਆਦਾ ਆਉਂਦਾ, ਗਰਮੀ ਦੇ ਵਿੱਚ ਵੀ ਖਾਸ ਕਰਨਾ। ਮੈਨੂੰ ਤਾਂ ਨਾ ਜੇ ਸਰਦੀ ਵੀ ਹੋਵੇ ਨਾ, ਮੈਨੂੰ ਤਾਂ ਉਦੋਂ ਵੀ ਨਹੀਂ ਇੰਨੀ ਉਮਸ ਜਿਹੀ ਹੋਣ ਲੱਗ ਜਾਂਦੀ ਹੈ ਵੀ ਮੈਨੂੰ ਸਰਦੀ ਦੀ, ਹੈ ਨਾ। ਅਤੇ ਚਲੋ ਜੀ, ਇੱਥੇ ਮੈਂ ਲੱਗ ਗਈ ਸੀ ਆਪਣਾ ਸਲੈਬ ਵਗੈਰਾ ਸਾਫ਼ ਕਰਨ ਲੱਗ ਗਈ ਸੀ। ਇੱਥੇ ਮੈਂ ਤਿੰਨ ਚਾਰ ਵਾਰ ਮਾਰੂੰਗੀ, ਹੈ ਨਾ, ਕੱਪੜਾ, ਅਤੇ ਫਿਰ ਕਿਤੇ ਜਾ ਕੇ ਸਾਫ਼ ਹੁੰਦੀ ਹੈ। ਦੇਖਿਓ, ਉੱਥੇ ਨਾ ਸਾਡੀ ਜਿਹੜੀ ਸਲੈਬ ਆ ਨਾ, ਥੋੜ੍ਹੀ ਜਿਹੀ ਟੁੱਟੀ ਹੋਈ ਹੈ, ਇੱਦਾਂ ਲੱਗਦਾ ਦੇਖਣ ਨੂੰ ਵੀ ਜਿਵੇਂ ਉੱਥੇ ਨਾ ਕੋਈ ਚੀਜ਼ ਡੁੱਲੀ ਪਈ ਹੁੰਦੀ ਆ। ਮੈਂ ਜਦੋਂ ਵੀਡੀਓ ਐਡਿਟ ਕਰਨ ਲੱਗੀ ਨਾ, ਮੈਨੂੰ ਉਦੋਂ ਵੀ ਭੁਲੇਖਾ ਪਿਆ ਵੀ ਮੈਂ ਸਾਫ਼ ਕਰੀ ਜਾਂਦੀ ਹਾਂ, ਵੀ ਮੈਂ ਇਹ ਕੀ ਹੋ ਰਿਹਾ, ਹੈ ਨਾ। ਫਿਰ ਮੇਰੇ ਬਾਅਦ ਵਿੱਚ ਖਿਆਲ 'ਚ ਆਇਆ ਵੀ ਇਹ ਤਾਂ ਥੋੜ੍ਹੀ ਜਿਹੀ ਆਪਣੀ ਸਲੈਬ ਟੁੱਟੀ ਹੋਈ ਆ, ਹੈ ਨਾ।
ਦੁੱਧੀ ਵੀ ਆ ਗਿਆ ਸੀਗਾ ਅਤੇ ਚਲੋ ਜੀ ਦੁੱਧ ਵਗੈਰਾ ਪਕਾ ਪਵਾ ਕੇ ਆਪਾਂ ਨੇ ਦੁੱਧ ਨੂੰ ਉਬਾਲਾ ਵਗੈਰਾ ਦੇਤਾ ਸੀਗਾ। ਕਿਚਨ ਦੇ ਆਲਮੋਸਟ ਆਪਣੇ ਸਾਰੇ ਕੰਮ ਇੱਥੇ ਹੋ ਜਾਣਗੇ। ਅਤੇ ਹੁਣ ਚਲੋ ਆਪਣਾ ਨਾ ਬਾਹਰਲਾ ਜਿਹੜਾ ਫਰਸ਼ ਆਪਣਾ ਉਹ ਲੱਗ ਜੂਗਾ ਹੈ ਨਾ। ਫਰਸ਼ ਲੱਗਣ ਤੋਂ ਬਾਅਦ ਮੈਂ ਸੋਚਿਆ ਵੀ ਫਰਸ਼ ਲੱਗ ਜੇ ਇੱਕ ਵਾਰੀ, ਫਿਰ ਆਪਾਂ ਜਿਹੜੀ ਕਿਚਨ ਦੀ ਕਲੀਨਿੰਗ ਆ ਨਾ, ਡੀਪ ਕਲੀਨਿੰਗ ਆਪਾਂ ਜਿਵੇਂ ਕਹਿ ਦਿੰਦੇ ਹਾਂ, ਵੈਸੇ ਤਾਂ ਆਪਾਂ ਕਰਦੇ ਰਹਿੰਦੇ ਹਾਂ, ਇਹ ਨਹੀਂ ਹੈਗਾ ਵੀ ਆਪਾਂ ਕਰਦੇ ਨਹੀਂ। ਥੋੜ੍ਹੀ ਜਿਹੀ ਇੱਦਾਂ ਹੁੰਦਾ ਨਾ ਵੀ ਆਪਾਂ ਚੰਗੀ ਤਰ੍ਹਾਂ ਸਾਰਾ ਸਮਾਨ ਬਾਹਰ ਕੱਢ ਕੇ, ਕੰਧਾਂ ਕੁੰਧਾਂ ਝਾੜ ਕੇ ਐਨ ਚੰਗੀ ਤਰ੍ਹਾਂ ਸਾਰੀ ਵੀ ਕਿਚਨ ਧੋ ਦਾਂਗੇ ਹੈ ਨਾ। ਅਤੇ ਮੈਂ ਕਿਹਾ ਚਲੋ ਬਾਹਰਲਾ ਫਰਸ਼ ਲੱਗ ਜੇ, ਫਿਰ ਆਪਾਂ ਸਾਰੇ ਭਾਂਡੇ ਵਗੈਰਾ ਸਾਰੇ ਬਾਹਰ ਕੱਢ ਲਾਂਗੇ ਹੈ ਨਾ। ਬਾਹਰ ਕੱਢ ਕੇ ਫਿਰ ਆਪਾਂ ਕਿਚਨ ਦੀ ਕਰਾਂਗੇ ਸਫਾਈ। ਅਤੇ ਵੈਸੇ ਜਦੋਂ ਮੈਂ ਵੀਡੀਓ ਦੇ ਇੱਥੇ ਐਂਡ ਕਰੂੰਗੀ ਤਾਂ ਫਰਸ਼ ਦਾ ਆਪਣਾ ਲੱਗ ਹੀ ਜਾਊਗਾ, ਵੀਡੀਓ ਦੇ ਵਿੱਚ ਹੀ ਲੱਗ ਜੂਗਾ, ਜ਼ਿਆਦਾ ਟਾਈਮ ਨਹੀਂ ਲਾਉਂਦੇ ਆਪਾਂ। ਅਤੇ ਇੱਧਰ ਬਸ ਮੈਂ ਧੋਤੀ ਸੀ ਆਪਣੀ ਮਸਾਲੇਦਾਨੀ, ਧੋ ਕੇ ਮੈਂ ਉਹਨਾਂ ਨੂੰ ਐਨ ਚੰਗੀ ਤਰ੍ਹਾਂ ਪਾਤਾ ਸੀ ਸੁੱਕਣਾ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਨਾ ਵਿੱਚ ਹਲਦੀ ਵਗੈਰਾ ਡੁੱਲ ਕੇ ਨਾ ਉਹ ਹੋ ਜਾਂਦਾ।
ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਦੁਪਹਿਰ ਦਾ ਹੋ ਗਿਆ ਟਾਈਮ, ਬੱਚੇ ਆ ਗਏ ਨੇ ਘਰ। ਨਹੀਂ ਹੁੰਦੀ ਤੇ ਇੱਧਰ ਦੇਖੋ, ਲਓ ਜੀ, ਜਸ ਆਪਣੀ ਗਿਟਾਰ ਵਜਾ ਰਹੀ ਆ। ਤੇ ਮੈਂ ਨਾ ਅੱਜ ਕੰਮ ਤਾਂ ਮੈਂ ਜੇ ਬਹੁਤ ਕੀਤੇ, ਅੱਜ ਨਾ ਮੇਰਾ ਸਿਰ ਦਰਦ ਇੰਨਾ ਜ਼ਿਆਦਾ ਹੋਣ ਲੱਗ ਗਿਆ, ਮੈਂ ਕੋਈ ਵੀ ਵੀਡੀਓ ਨਹੀਂ ਬਣਾਈ ਹੈਗੀ। ਮੈਨੂੰ ਇੱਦਾਂ ਸੀ ਮੈਂ ਚਲੋ ਜਲਦੀ ਜਲਦੀ ਨਾ ਆਪਣਾ ਜਿਹੜਾ ਕੰਮ ਆ ਉਹ ਖਤਮ ਕਰਦਾ। ਤੇ ਇੱਧਰ ਮੈਂ ਦੇਖੋ ਮਸ਼ੀਨ ਵੀ ਐਂ ਲਾ ਕੇ ਰੱਖੀ ਪਈ ਆ, ਕੋਈ ਕੰਮ ਨਹੀਂ ਮੇਰੇ ਤੋਂ ਅੱਜ ਹੋਇਆ। ਤੇ ਉੱਧਰ ਉਹ ਬੈੱਡ ਸ਼ੀਟ ਦੀ ਆਪਾਂ ਨੇ ਅੱਜ ਚਾਦਰ ਕੀਤੀ ਆ, ਵਾਸ਼ ਕੀਤੀ ਆ। ਤੇ ਹੋਰ ਮੈਂ ਆਪਾਂ ਨੇ ਬੱਚਿਆਂ ਲਈ ਬਣਾ ਤੇ ਚਾਵਲ, ਚੌਲ ਬਣਾ ਤੇ ਬੱਚਿਆਂ ਲਈ, ਖਾਣਗੇ ਦਹੀਂ ਨਾਲ। ਤੇ ਪਾਪਾ ਜੀ ਇਹਦੇ ਵਿੱਚ ਖੰਡ ਪਾ ਲੈਂਦੇ ਹੁੰਦੇ, ਚੀਨੀ ਵਗੈਰਾ। ਇੱਧਰ ਆਪਣੀ ਚਾਹ ਵੀ ਬਣ ਗਈ ਤੇ ਹੁਣ ਆਪਾਂ ਬੱਚਿਆਂ ਨੂੰ ਦੇ ਦਈਏ ਖਾਣਾ ਪੀਣਾ ਉਹ 'ਚ ਉਹਨਾਂ ਦਾ।
ਹਾਂਜੀ, ਜਿਹੜੀ ਇਹ ਵੀਡੀਓ ਹੈ ਇਹ ਨਾ ਤਕਰੀਬਨ ਮੈਂ ਦੋ ਤਿੰਨ ਦਿਨਾਂ ਦੀ ਸ਼ਾਇਦ ਇਕੱਠੀ ਕਰਕੇ ਪਾਈ ਆ। ਹਾਂਜੀ, ਤਿੰਨ ਦਿਨਾਂ ਦੀ ਆ, ਵਿਚਾਰਲੇ ਦਿਨ ਮੈਂ ਵੀਡੀਓ ਨਹੀਂ ਬਣਾਈ ਸੀਗੀ। ਅਤੇ ਇੱਥੇ ਬਸ ਮੈਂ ਲੱਗੀ ਹੋਈ ਸੀ ਕਿਚਨ ਦੇ ਵਿੱਚ ਆ ਗਈ ਸੀ। ਆਪਾਂ ਨੇ ਚੌਲ ਬਣਾਏ ਸੀ ਜਿਵੇਂ ਕਿ ਤੁਹਾਨੂੰ ਦਿਖਾਇਆ ਹੀ ਹੈ, ਨਾਲ ਆਪਾਂ ਨੇ ਚਾਹ ਬਣਾ ਲਈ ਸੀ। ਅਤੇ ਆਪਾਂ ਪਾਪਾ ਜੀ ਨੂੰ ਚੌਲ ਪਾ ਕੇ ਦੇ ਦਾਂਗੇ, ਉਹ ਖਾਂਦੇ ਹੁੰਦੇ ਆ ਮਿੱਠਾ ਪਾ ਕੇ ਹੈ ਨਾ, ਅਤੇ ਉਹਨਾਂ ਨੂੰ ਖੰਡ ਪਾ ਕੇ ਦੇ ਦਾਂਗੇ ਚੌਲਾਂ ਦੇ ਵਿੱਚ, ਅਤੇ ਆਪਾਂ ਆਪਦੀ ਐਸੀ ਹੈ ਨਾ ਦਹੀਂ ਦੇ ਨਾਲ ਖਾ ਲੈਣਗੇ ਬੱਚੇ। ਅਤੇ ਨਾਲ ਹੀ ਇੱਥੇ ਮੈਂ ਚਾਹ ਪਾਉਣ ਲੂੰਗੀ। ਅਤੇ ਚਾਹ ਵਗੈਰਾ ਮੈਨੂੰ ਇੱਦਾਂ ਹੁੰਦਾ, ਮੈਂ ਕਿਹਾ ਚਲੋ ਜਦੋਂ ਬੱਚੇ ਆਉਂਦੇ ਵੀ ਉਹਨਾਂ ਦੇ ਆਉਂਦਿਆਂ ਨੂੰ ਆਪਣਾ ਸਾਰਾ ਖਾਣਾ ਪੀਣਾ ਬਣਿਆ ਪਿਆ ਹੋਵੇ ਹੈ ਨਾ। ਅਤੇ ਫਿਰ ਆਉਣ ਸਾਰ ਆਪਦਾ ਥੋੜ੍ਹਾ ਟਾਈਮ ਖਾਣਾ ਪੀਣਾ ਖਾ ਕੇ ਆਪਦਾ ਥੋੜ੍ਹਾ ਟਾਈਮ ਰੈਸਟ ਕਰਕੇ ਫਿਰ ਆਪਦਾ ਪੜ੍ਹਾਈ 'ਤੇ ਲੱਗ ਜਾਂਦੇ ਨੇ ਹੈ ਨਾ, ਜਿਹੜਾ ਸਕੂਲ ਦਾ ਹੋਮਵਰਕ ਦੱਸਦੇ ਹੈਗੇ ਉਹਨਾਂ ਨੂੰ। ਅਤੇ ਚਲੋ ਜੀ, ਇੱਥੇ ਪਾਪਾ ਜੀ ਨੂੰ ਦੇ ਆਏ ਸੀ ਆਪਾਂ ਨੇ ਚੌਲ, ਅਤੇ ਇੱਥੇ ਆਪਾਂ ਲੱਗ ਗਏ ਸੀ ਆਪਣੇ ਵਾਸਤੇ ਅਤੇ ਬੱਚਿਆਂ ਵਾਸਤੇ ਪਾਉਣ ਹੈ ਨਾ। ਅਤੇ ਇੱਧਰ ਦੇਖੋ ਬੇਟੀ ਖਾਂਦੀ ਹੁੰਦੀ ਆ ਨਾ, ਇਹ ਅੰਬ ਦਾ ਅਚਾਰ ਰੱਖਿਆ ਨੇ, ਨਾਲ ਇਹਨੇ ਇਹ ਕੱਟੂਗੀ ਪਿਆਜ਼ ਹੈ ਨਾ। ਇਹ ਕਹਿੰਦੀ ਮੰਮਾ ਵੀ ਅਸੀਂ ਖਾਣੇ ਆ, ਵੀ ਅਸੀਂ ਆਪੇ ਕੱਟ ਲਾਂਗੇ, ਵੀ ਤੁਸੀਂ ਚਲੋ ਚੌਲ ਪਾ ਲਓ। ਨਾਲ ਨਾਲ ਸਾਡੀਆਂ ਤੁਹਾਨੂੰ ਪਤਾ ਮਾਵਾਂ ਧੀਆਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਉਹ ਚੱਲਦੀਆਂ ਰਹਿੰਦੀਆਂ ਨੇ। ਸਕੂਲ ਦੀਆਂ ਕੁਛ ਗੱਲਾਂ ਬਾਤਾਂ ਇਹ ਆ ਕੇ ਮੈਨੂੰ ਦੱਸਦੀਆਂ ਨੇਗੀਆਂ, ਅਤੇ ਕੁਛ ਮੈਂ ਜਿਹੜਾ ਆਪਣਾ ਦਿਨੇ ਮੇਰਾ ਰੂਟੀਨ ਹੁੰਦਾ, ਕੋਈ ਮੇਰੇ ਤੋਂ ਗੱਲਬਾਤ ਕੋਈ ਹੁੰਦੀ ਆ, ਭੈਣ ਕੋਈ ਆਉਂਦੀ ਹੈ ਜਾਂ ਕਿਵੇਂ ਦੀ ਵੀ ਲਾ ਲਓ ਹੈ ਨਾ, ਅਸੀਂ ਆਪਸ 'ਚ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਸ਼ੇਅਰ ਆਪਸ 'ਚ ਇੱਕ ਦੂਜੇ ਨਾਲ। ਆ ਦੇਖੋ ਇੱਥੇ ਬੇਟੀ ਸ਼ਾਇਦ ਮੈਨੂੰ ਕੁਛ ਸਕੂਲ ਬਾਰੇ ਦੱਸ ਰਹੀ ਸੀਗੀ। ਅਤੇ ਚਲੋ ਜੀ, ਖਾਣਾ ਪੀਣਾ ਆਪਾਂ ਪਾ ਕੇ ਲੈ ਚੱਲਾਂਗੇ ਅੰਦਰ। ਇੱਧਰ ਦੇਖੋ ਨੂਰ ਆਪਣੀ, ਇਹਨੂੰ ਚਾਅ ਚੜ੍ਹਿਆ ਪਿਆ ਅੱਜ। ਅਤੇ ਮੈਂ ਬਸ ਇੱਥੇ ਲੱਗੀ ਸੀ ਆਪਣਾ ਮਸ਼ੀਨ ਦਾ ਕੰਮ ਕਰਨ।
ਹਾਂ, ਦੋ ਭੂਤ ਆ ਗਏ। ਹਾਂ,
ਫੜ ਲਓ, ਇਹਦਾ ਫੜ ਲਓ, ਫੜ ਲਓ।
ਭੱਜ ਗਿਆ ਭੂਤ, ਭੱਜ ਗਿਆ। ਨੂਰ ਕਾਸ਼ੀ ਉਹ ਭੱਜ ਗਿਆ ਭੂਤ ਡਰ ਕੇ।
ਹਾਂਜੀ, ਇੱਧਰ ਦੇਖੋ ਤੁਸੀਂ, ਨੂਰ ਤੇ ਕੀਰਤ ਦੀ ਚੱਲ ਰਹੀ ਸੀ ਮਸਤੀ। ਇਹ ਜਾ ਕੇ ਆਏ ਸੀ ਅੱਜ ਅੱਡੀਸਰ ਗੁਰੂ ਘਰ, ਉਹਦੇ ਵੱਡੀ ਮੰਮੀ ਉਹਨਾਂ ਨਾਲ ਗਈ ਸੀਗੀ ਨੂਰ, ਤੇ ਉੱਥੋਂ ਲੈ ਕੇ ਆਈ ਸੀ ਇਹ ਆਪਦੇ ਜਿਹੜੇ ਮੂੰਹ ਜੇ ਹੁੰਦੇ ਨੇ ਮਖੌਟੇ ਜੇ, ਉਹ ਲੈ ਕੇ ਆਈ ਸੀ। ਤੇ ਉਹ ਲੈ ਕੇ ਨਾ ਫਿਰ ਇਹ ਡਰਾਉਂਦੇ ਫਿਰ ਰਹੇ ਸੀ, ਹਨਾ। ਤੇ ਮੈਂ ਬਸ ਇੱਥੋਂ ਫਰਸ਼ ਆਪਣਾ ਬਾਹਰਲਾ ਲੱਗ ਚੁੱਕਿਆ ਸੀ ਨਾ, ਪਾਪਾ ਜੀ ਨੇ ਅੱਜ ਸੀੜੀਆਂ ਜਿਹੀਆਂ ਪੌੜੀਆਂ ਜਿਹੀਆਂ ਬਣਾਈਆਂ ਸੀਗੀਆਂ, ਤੇ ਜਿਹੜੀ ਨੀਚੇ ਮਿੱਟੀ ਵਗੈਰਾ ਸੀਗੀ ਸਾਰੀ ਸੁੰਬਰ ਕੇ ਮੈਂ ਉਹ ਚੱਕ ਰਹੀ ਸੀ। ਦੇਖੋ, ਇੱਥੇ ਸ਼ਾਮ ਦਾ ਮੌਸਮ ਹੋ ਰਿਹਾ ਸੀਗਾ ਤੇ ਇਸ ਟਾਈਮ ਦੇਖੋ ਇੱਥੇ ਵੀ ਹਨੇਰੀ ਚੱਲ ਰਹੀ ਸੀਗੀ, ਹਨਾ। ਤੇ ਤਕਰੀਬਨ ਇਹ ਤੀਸਰਾ ਦਿਨ ਸੀ, ਚੌਥਾ ਦਿਨ ਸੀਗਾ, ਹਾਂਜੀ। ਤੇ ਇੱਧਰ ਬਸ ਦੇਖੋ ਆਪਣਾ ਫਰਸ਼ ਸਾਰਾ ਹੋ ਗਿਆ, ਐਨ ਚੰਗੀ ਤਰ੍ਹਾਂ ਕਲੀਅਰ ਹੋ ਗਿਆ ਸੀਗਾ। ਤੇ ਮੈਂ ਲੱਗੀ ਸੀ ਇੱਥੇ ਜਿਹੜੇ ਸੰਦ ਵਗੈਰਾ ਹੁੰਦੇ ਨੇ ਸਾਰੇ ਉਹ ਇਕੱਠੇ ਕਰਕੇ, ਮੈਂ ਕਿਹਾ ਚਲੋ ਆਪਾਂ ਅੰਦਰ ਰੱਖ ਦਿੰਦੇ ਹਾਂ। ਜਿੰਨੇ ਵੀ ਭਾਂਡਾ ਠੀਕਰ ਸਾਰਾ ਕੁਛ ਇੱਥੇ ਪਿਆ ਸੀਗਾ, ਮੈਂ ਕਿਹਾ ਇਹ ਚੱਕ ਕੇ ਫਿਰ ਆਪਣਾ ਜਿਹੜਾ ਫਰਸ਼ ਆ ਝਾੜੂ ਵਗੈਰਾ ਚਲੋ ਲੱਗ ਜੂਗਾ, ਵੀ ਸੰਦ ਆਪਣੇ ਚੱਕ ਕੇ ਸਾਂਭੇ ਜਾਣਗੇ, ਹੈ ਨਾ, ਕਿਉਂਕਿ ਇਹ ਵੀ ਸਾਂਭਣੇ ਜ਼ਰੂਰੀ ਨੇ ਜਦੋਂ ਆਪਾਂ ਇਹਨਾਂ ਤੋਂ ਕੰਮ ਲੈਂਦੇ ਆਂਗੇ, ਹੈ ਨਾ। ਪਾਪਾ ਜੀ ਵਿਚਾਰੇ ਥੱਕੇ ਪਏ ਸੀ, ਮੈਂ ਕਿਹਾ ਚਲੋ ਇਹ ਸਾਰਾ ਮੈਂ ਸਾਂਭ ਦਿੰਦੀ ਹਾਂ ਸੰਦ ਵਗੈਰਾ। ਅਤੇ ਇੱਥੇ ਨਾਲ ਹੀ ਦੇਖੋ ਮੈਂ ਲੱਗ ਗਈ ਸੀ ਆਪਣੇ ਵਿਹੜੇ 'ਚ ਝਾੜੂ ਲਗਾਉਣ। ਸੱਚੀ ਬਹੁਤ ਜ਼ਿਆਦਾ ਮੈਨੂੰ ਤਾਂ ਨਾ ਇੰਨਾ ਜ਼ਿਆਦਾ ਚਾਅ ਹੋਇਆ ਪਿਆ ਵਿਹੜੇ ਦਾ, ਜਿੰਨਾ ਵੀ ਤੁਸੀਂ ਕਹਿ ਦਿਓ, ਕਿਉਂਕਿ ਨਾ ਬਹੁਤ ਬੁਰਾ ਹਾਲ ਸੀਗਾ। ਖਾਸ ਕਰ ਮੇਰੀਆਂ ਭੈਣਾਂ ਆਈਆਂ ਸੀ, ਉਹਨਾਂ ਨੇ ਤਾਂ ਦੇਖਿਆ ਹੀ, ਜਿਵੇਂ ਕਿ ਮਨੀ ਦੀਦੀ ਅਤੇ ਸੁੱਖ ਦੀਦੀ, ਹੈ ਨਾ, ਉਹ ਤਾਂ ਦੇਖ ਕੇ ਗਏ ਨੇ ਜਦੋਂ ਆਏ ਸੀਗੇ, ਬਹੁਤ ਇੱਥੇ ਬੁਰਾ ਹਾਲ ਹੋਇਆ ਪਿਆ ਸੀ ਜਿਸ ਦਿਨ ਉਹ ਆਏ ਨੇਗੇ। ਖੁਦ ਮੈਨੂੰ ਆਪ ਨੂੰ ਵੀ ਲੱਗਿਆ, ਮੈਂ ਕਿਹਾ ਹਾਏ ਦੀਦੀ ਹੋਣੀ ਕੀ ਕਹਿੰਦੇ ਹੋਣਗੇ ਵੀ ਕੀ ਹਾਲ ਬਣਾਇਆ ਪਿਆ ਇਹਨਾਂ ਨੇ ਘਰ ਦਾ। ਮੈਂ ਤੁਹਾਨੂੰ ਵੀਡੀਓ 'ਚ ਵੀ ਜਿਵੇਂ ਦੱਸਦੀ ਰਹੀ ਹਾਂ ਵੀ ਪਤਾ ਨਹੀਂ ਇਹ ਕਦੋਂ ਜਾ ਕੇ ਆਪਣਾ ਵਿਹੜਾ ਗਾ, ਹੈ ਨਾ, ਜਿਹੜਾ ਲੋਟ ਆਊਗਾ। ਪਰ ਫਿਰ ਵੀ ਕਹਿੰਦੇ ਹੁੰਦੇ ਆ ਨਾ, ਭੈਣਾਂ ਨੂੰ ਕੋਈ ਇਹੋ ਗੱਲ ਨਹੀਂ, ਕਹਿੰਦੇ ਕੁਛ ਨਹੀਂ ਹੁੰਦਾ, ਇਹ ਤਾਂ ਚੱਲਦਾ ਰਹਿੰਦਾ ਹੁੰਦਾ ਹੈਗਾ। ਪਰ ਥੋੜ੍ਹਾ ਜਿਹਾ ਆਪਣੇ ਆਪ ਨੂੰ ਤਾਂ ਹੁੰਦਾ ਹੈ ਨਾ, ਜਿਵੇਂ ਕਿ ਆਪਣੇ ਘਰੇ ਗੈਸਟ ਆਉਂਦੇ, ਆਪਾਂ ਨੂੰ ਇਹ ਹੁੰਦਾ ਵੀ ਆਪਾਂ ਇੱਥੋਂ ਵੀ ਸਫਾਈ ਕਰ ਦਈਏ, ਉੱਥੋਂ ਵੀ ਸਫਾਈ ਕਰ ਦਈਏ, ਹੈ ਨਾ, ਇਹ ਚੀਜ਼ ਹੁੰਦੀ ਆ। ਅਤੇ ਚਲੋ ਜੀ, ਇੱਥੇ ਆਪਾਂ ਨੇ ਲਗਾਤਾ ਸਾਰੇ ਝਾੜੂ ਲਗਾ ਕੇ। ਇੱਕ ਨਾ ਜਿਹੜੇ ਇਹ ਵੱਡਾ ਗੇਟ ਰੱਖਿਆ ਹੋਇਆ ਸੀ ਔਰਲੀ ਸ਼ਾਇਦ ਸ਼ਾਇਦ ਮੈਂ ਵੀਡੀਓ 'ਚ ਕਦੇ ਵੀ ਨਹੀਂ ਤੁਹਾਨੂੰ ਦਿਖਾਇਆ ਹੈਗਾ, ਕਦੇ ਖੋਲ੍ਹਿਆ ਹੀ ਨਹੀਂ, ਹੈ ਨਾ, ਇਹਦੀ ਕਦੇ ਆਪਾਂ ਨੂੰ ਲੋੜ ਪਈ ਨਹੀਂ। ਅਤੇ ਇਹ ਦੇਖੋ ਇੱਥੇ ਮੈਂ ਖੋਲ੍ਹ ਕੇ ਨਾ ਇਹ ਸਾਰਾ ਇਹਦੇ ਵਿੱਚ ਵੀ ਨਾ ਸੀਗਾ ਜਿਹੜਾ ਸੀਮੈਂਟ ਵਗੈਰਾ ਨਾ ਵਿੱਚ ਜੰਮਿਆ ਜਿਹਾ ਪਿਆ ਸੀਗਾ। ਮੈਂ ਕਿਹਾ ਚਲੋ ਹੁਣ ਤਾਂ ਨਾ ਥੋੜ੍ਹਾ ਥੋੜ੍ਹਾ ਗਿੱਲਾ ਵੀ ਹੁਣ ਤਾਂ ਚਲੋ ਇਹ ਪੱਟਿਆ ਜਾਊਗਾ, ਨਹੀਂ ਫਿਰ ਬਾਅਦ 'ਚ ਨਹੀਂ ਪੱਟਿਆ ਜਾਣਾ ਹੈਗਾ ਇਹ। ਅਤੇ ਬਸ ਮੈਂ ਕਿਹਾ ਇੱਥੇ ਨਾ ਥੋੜ੍ਹੀ ਜਿਹੀ ਆਪਾਂ ਕਰਾਂਡੀ ਜਿਹੀ ਲੈ ਕੇ ਸਾਰਾ ਜਿਹੜਾ ਨਾਲ ਨਾਲ ਸੀਮੈਂਟ ਆ ਵੀ ਚਲੋ ਆਪਾਂ ਪੱਟ ਹੀ ਦਿੰਦੇ ਆਂਗੇ। ਅਤੇ ਇੱਥੇ ਬੇਟੀ ਨੂੰ ਕਹਿ ਰਹੀ ਸੀ, ਮੈਂ ਕਿਹਾ ਨਾਲ ਤਾਂ ਮੈਨੂੰ ਝਾੜੂ ਲਿਆ ਦੇ ਦੂਜਾ। ਅਤੇ ਅੱਜ ਮੈਂ ਤੁਹਾਨੂੰ ਗੱਲ ਹੋਰ ਦੱਸਦੀ ਹਾਂ, ਸਾਡੇ ਇੱਧਰਲੀ ਬੋਲੀ ਦਾ ਥੋੜ੍ਹਾ ਜਿਹਾ ਫਰਕ ਆ ਨਾ ਤੁਹਾਡੇ ਨਾਲ। ਜਿਵੇਂ ਮੈਂ ਉਹਦੇ ਸ਼ਾਇਦ ਮੈਂ ਕੀ ਕਿਹਾ ਸੀਗਾ, ਹਾਂ, ਕੜ੍ਹੀ ਨੂੰ ਕਿਹਾ ਸੀ ਅੰਬਰਤੀ, ਕਈ ਭੈਣਾਂ ਨੇ ਕਿਹਾ, ਕਹਿੰਦੇ ਨਹੀਂ ਵੀ ਸਾਡੇ ਤਾਂ ਕੜ੍ਹੀ ਕਹਿੰਦੇ ਆ। ਪਰ ਭੈਣੇ ਸਾਡੀ ਸਾਈਡ ਹੈ ਨਾ ਕੁਛ ਲਫ਼ਜ਼ ਇੱਦਾਂ ਦੇ ਆ ਜਿਹੜੇ ਬੋਲਦੇ ਆ, ਜਿਵੇਂ ਕਿ ਹੁਣ ਸਾਡੇ ਝਾੜੂ, ਆਪਾਂ ਝਾੜੂ ਕਹਿ ਦਿੰਦੇ ਹਾਂ ਨਾ ਤੀਲਾਂ ਵਾਲੇ ਝਾੜੂ ਨੂੰ, ਅਤੇ ਜਾਂ ਰੜਕਾ ਕਹਿ ਦਿੰਦੇ ਆ, ਮਲੇਰਕੋਟਲੇ ਸਾਈਡ ਰੜਕਾ ਕਹਿੰਦੇ ਆ ਇਹਨੂੰ, ਅਤੇ ਪਰ ਸਾਡੇ ਇੱਧਰਲੇ ਸਾਈਡ ਬੋਕਰ ਕਹਿੰਦੇ ਆ। ਤੁਸੀਂ ਵੀ ਦੱਸਿਓ ਕਿਹਨਾਂ ਕਿਹਨਾਂ ਨੂੰ ਇਹ ਚੀਜ਼ ਪਤਾ ਗੀ, ਜੇ ਅੱਜ ਪਹਿਲੀ ਵਾਰੀ ਪਤਾ ਲੱਗੀ ਉਹ ਵੀ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ।
ਅਤੇ ਖੁਦ ਮੈਨੂੰ ਵੀ ਜਦੋਂ ਮੈਂ ਸੁਣਦੀ ਆ ਕੇ ਨਾ, ਜਦੋਂ ਮੈਨੂੰ ਕਿਸੇ ਨੇ ਕਹਿਣਾ ਦੀ ਵਰਗਿਆਂ ਨੇ ਵੀ ਬੋਕਰ ਲੈ ਕੇ ਦੇ ਜਾਂ ਬੋਕਰ, ਮੈਂ ਪੁੱਛੀ ਜਾਣਾ ਵੀ ਬੋਕਰ ਹੁੰਦੀ ਕੀ ਆ। ਅਤੇ ਹੁਣ ਵੀ ਸਾਡੇ ਸਾਰੇ ਕਹਿੰਦੇ ਨੇ, ਪਰ ਮੈਂ ਨਹੀਂ ਕਹਿੰਦੀ ਹੈਗੀ, ਮੈਨੂੰ ਕਹਿਣਾ ਹੀ ਨਹੀਂ ਆਉਂਦਾ, ਮੈਨੂੰ ਅਜੀਬ ਜਿਹਾ ਲੱਗਦਾ ਹੈ ਨਾ, ਕਿਉਂਕਿ ਜਿਹੜੀ ਚੀਜ਼ ਆਪਾਂ ਸ਼ੁਰੂ ਤੋਂ ਬਚਪਨ ਤੋਂ ਸੁਣੀ ਹੋਵੇ ਹੈ ਨਾ, ਆਪਾਂ ਨੂੰ ਉਹ ਚੀਜ਼ਾਂ ਦਾ ਪਤਾ ਹੁੰਦਾ, ਉਹ ਚੀਜ਼ ਆਪਾਂ ਬੋਲਣ 'ਚ ਵੀ ਥੋੜ੍ਹਾ ਜਿਹਾ ਆਪਾਂ ਕਹਿੰਦੇ ਕੰਫਰਟੇਬਲ ਜਿਹਾ ਫੀਲ ਕਰਦੇ ਹਾਂ ਹੈ ਨਾ। ਅਤੇ ਹੁਣ ਵੀ ਸਾਡੇ ਇੱਧਰ ਬੋਕਰ ਹੀ ਕਹਿੰਦੇ ਨੇ, ਦੀ ਵਰਗੀਆਂ ਵੀ ਬੋਕਰ ਕਹਿੰਦੀਆਂ ਨੇ, ਪਰ ਅਸੀਂ ਝਾੜੂ ਕਹਿੰਦੇ ਹਾਂ ਨਾ। ਪਲੀਜ਼ ਕਮੈਂਟ ਕਰਕੇ ਸਾਰੀਆਂ ਦੱਸਿਓ ਮੇਰੀਆਂ ਭੈਣਾਂ ਜਿਨ੍ਹਾਂ ਨੂੰ ਇਹ ਚੀਜ਼ ਬਾਰੇ ਪਤਾ ਹੈਗਾ। ਕਈ ਭੈਣਾਂ ਕਹਿਣਗੀਆਂ ਨਹੀਂ ਭੈਣੇ, ਪਤਾ ਨਹੀਂ ਤੁਸੀਂ ਵੀ ਕਹੀ ਜਾਂਦੇ ਹੋ, ਪਰ ਜਿਹੜੇ ਸਾਡੇ ਇੱਧਰਲੀ ਸਾਈਡ ਤੋਂ ਮੇਰੀ ਵੀਡੀਓ ਕੋਈ ਵੀ ਦੇਖਦਾ ਹੋਣਾ, ਉਹਨਾਂ ਨੂੰ ਤਾਂ ਪਤਾ ਹੀ ਹੋਣਾ ਵੀ ਹਾਂ, ਇੱਧਰਲੇ ਆਪਣੀ ਸਾਈਡ ਮਾਨਸਾ ਏਰੀਏ 'ਚ ਬੋਕਰ ਕਿਹਾ ਜਾਂਦਾ ਹੈ ਨਾ। ਅਤੇ ਚਲੋ ਜੀ, ਆਪਾਂ ਇੱਥੇ ਬਸ ਬੇਟੀ ਨੂੰ ਕਰਾਉਣ ਲੱਗ ਗਏ ਸੀ ਨਾਲ ਸਟੱਡੀ, ਬਾਹਰਲਾ ਆਪਣਾ ਸਾਰਾ ਕੰਮ ਹੋ ਗਿਆ ਸੀ ਖਤਮ। ਅਤੇ ਇੱਥੇ ਮੈਂ ਲੱਗ ਗਈ ਸੀ ਨਾਲ ਉਹਨੂੰ ਸਟੱਡੀ ਕਰਾ ਰਹੀ ਸੀ ਅਤੇ ਨਾਲ ਨਾਲ ਮੈਂ ਆਪਣਾ ਜਿਹੜਾ ਹੈਗੇ ਨੇ ਚੌਲੇ ਹੈ ਨਾ, ਚੌਲੇ ਲੋਬੀਆ ਉਹ ਕੱਢ ਰਹੀ ਸੀ ਦਾਣੇ। ਅਤੇ
ਹਾਂਜੀ, ਆਪਣੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।